ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਧਾਰਮਿਕ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ। ਭਾਵੇਂ ਕਿ ਹੁਣ ਆਪਣੇ ਮਨੁੱਖੀ ਹੱਕ ਦੱਬੇ ਜਾ ਰਹੇ, ਬੰਦੀ ਸਿੰਘ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਗੱਲ ਨਹੀਂ ਉਹਨਾਂ ਦੀ ਕੋਈ ਸਰਕਾਰ ਕਰਦੀ। ਦੂਜੇ ਬੰਨੇ ਰਾਜੀਵ ਗਾਂਧੀ ਪੀਐਮ ਸੀ, ਉਹਦੇ ਕਾਤਲ ਛੱਡੇ ਜਾ ਚੁੱਕੇ। ਹੋਰ ਬੜੀਆਂ ਉਦਾਹਰਨਾਂ। ਪਰ ਅੱਜ ਸਾਡੀ ਬੰਦੀ ਸਿੰਘਾਂ ਵਾਲੇ ਮਸਲੇ ਦੇ ਉੱਤੇ ਆਪਾਂ ਸਾਰਿਆਂ ਸਿੱਖਾਂ ਨੂੰ ਆਪਣੇ ਘਰ ਘਰ ਇਹ ਗੱਲ ਕਰਨੀ ਚਾਹੀਦੀ। ਤੇ ਮੈਂ ਕੱਲ ਦਿੱਲੀ ਵੀ ਕਹਿ ਕੇ ਆਇਆ ਸੀ, ਸਾਡਾ ਜਿਹੜਾ ਵੀ ਸਮਾਗਮ ਹੋਵੇ ਸ਼ਤਾਬਦੀ ਦਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਵੀ ਇੱਕ ਧਾਰਮਿਕ ਆਜ਼ਾਦੀ ਹੈ, ਉਹਨਾਂ ਦੇ ਮਨੁੱਖੀ ਅਧਿਕਾਰ ਹਨ ਸਭ ਦੇ। ਅਸੀਂ ਗੁਰੂ ਨਾਲ ਜੁੜਨਾ, ਜੇ ਗੁਰੂ ਨਾਲ ਜੁੜੇ ਹਾਂ ਫੇਰ ਸਾਨੂੰ ਕੋਈ ਟਸ ਤੋਂ ਮਸ ਨਹੀਂ ਕਰ ਸਕਦਾ। ਇਤਿਹਾਸ ਦੇ ਵਿੱਚ ਜ਼ਿਕਰ ਹੈ ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਗੁਰੂ ਦੇ ਲਈ ਸ਼ਾਨਾਮਤੀ ਕਾਰਜ ਕੀਤੇ। ਜਦੋਂ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਚੜ੍ਹਾਈ ਕਰ ਗਏ, ਥੋੜਾ ਪੰਜਾਬ ਦੇ ਵਿੱਚ ਆਪ ਹੁਦਰਾਪਨ ਆਇਆ, ਸਿੱਖ ਸਿੱਖਾਂ ਦੇ ਨਾਲ ਲੜੇ, ਗਦਾਰਾਂ ਨੇ ਵਿੱਚ ਸਾਜ਼ਿਸ਼ਾਂ ਕੀਤੀਆਂ ਡੋਗਰਿਆਂ ਨੇ। ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਕੰਵਰ ਨੌ ਨਿਹਾਲ ਸਿੰਘ ਛੱਜਾ ਸੁੱਟ ਕੇ ਮਾਰਿਆ ਲਾਹੌਰ, ਰੌਸ਼ਨੀ ਦਰਵਾਜ਼ਾ ਕਹਿੰਦੇ। ਮਹਾਰਾਜਾ ਸ਼ੇਰ ਸਿੰਘ ਤੇ ਉਹਦੇ ਪੁੱਤਰ ਦਾ ਕਤਲ।
ਜੋ ਅੱਜ ਹਾਲਾਤ ਸਾਡੀ ਕੌਮ ਹੈ, ਇਹ ਇਹਨਾਂ ਦੀ ਦੇਣ ਹੈ ਕਿ ਜਿਹੜੇ ਆਪਣੇ ਆਪਣੇ ਇੱਕ ਪਾਸੇ ਕਹਿੰਦੇ ਰਹੇ ਕਿ ਅਸੀਂ ਪੰਜਾਬ ਦੇ ਆ, ਸਾਨੂੰ ਵੋਟਾਂ ਪਾਓ, ਅਸੀਂ ਸਰਕਾਰ ਬਣਾਓ। ਪਰ ਮੇਰਾ ਖਿਆਲ ਹੈ ਕਿ ਇਹਨਾਂ ਨੇ ਜੋ ਇਹ ਨਸ਼ਿਆਂ ਦਾ ਦੌਰ ਆ, ਜੋ ਸਾਡੀ ਕੌਮ ਦਾ ਘਾਣ ਇਹਨਾਂ ਨੇ ਕੀਤਾ, ਮੇਰਾ ਖਿਆਲ ਹੈ ਕਿ ਉਹ ਵੀ ਬਹੁਤ ਜਿੰਨਾ ਮੇਰੇ ਖਿਆਲ ਦੂਜਿਆਂ ਦੇ ਦੁਸ਼ਮਣਾਂ ਦਾ ਕੋਈ ਦੁੱਖ ਨਹੀਂ, ਪਰ ਜਿਹੜਾ ਆਪਣੇ ਹੋ ਕੇ ਮਾਰਿਆ ਉਹਦਾ ਬਹੁਤ ਵੱਡਾ ਦੁੱਖ ਹੈ। ਤੇ ਪਰ ਜੋ ਵੀ ਸਾਡੇ ਹਾਲਾਤ ਇਹੋ ਜਿਹੇ ਕਰ ਦਿੱਤੇ, ਸਾਨੂੰ ਸੂਰਬੀਰਾਂ ਦੀ ਕੌਮ ਨੂੰ, ਯੋਧਿਆਂ ਦੀ ਕੌਮ ਨੂੰ, ਦਾਨੀਆਂ ਦੀ ਕੌਮ ਨੂੰ ਇਹਨਾਂ ਭਿਖਾਰੀ ਬਣਾ ਦਿੱਤਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਲੀਡਰਾਂ ਦੀ ਸਾਡੇ ਦੀ ਦੇਣ ਹੈ। ਪਰ ਅੱਜ ਫੇਰ ਸਾਡੇ ਕੋਲ ਆ ਰਿਹਾ, ਕੁਝ ਕਾਂਗਰਸ ਵਾਲੇ ਵੀ ਆ ਰਹੇ ਆ, ਜਿਨ੍ਹਾਂ ਨੇ ਐਸੇ ਮਹੀਨੇ ਸਾਡੀਆਂ ਧੀਆਂ ਭੈਣਾਂ ਦਿੱਲੀ ਦੀਆਂ ਸੜਕਾਂ ਤੇ ਰੋਲਿਆ, ਸਾਡੇ ਨੌਜਵਾਨੀ ਨੂੰ, ਪਰ ਅੱਜ ਉਹ ਵੀ ਵੋਟਾਂ ਮੰਗ ਰਹੇ ਆ। ਜਿਹੜੇ ਇਹ ਪੰਥਕ ਕਹਾਉਣ ਵਾਲੇ, ਜਿਹੜੇ ਉਹਨਾਂ ਦੇ ਭਾਈਵਾਲ ਸੀ ਨਾਲ, ਉਹ ਵੀ ਅੱਜ ਆ ਰਹੇ ਆ। ਪਰ ਮੈਨੂੰ ਸਮਝ ਆਉਂਦਾ ਕਿ ਅਜੇ ਹੁਣ ਇਹਨਾਂ ਕੋਲ ਇੰਨੇ ਮੌਕੇ ਦਿੱਤੇ ਵੀ ਇਹਨਾਂ ਪੰਜਾਬ ਦਾ ਉਹ ਇੰਨਾ ਘਾਣ ਕਰਦੇ ਤੇ ਹੋਰ ਕਰਨ ਵਾਸਤੇ ਆ ਰਹੇ। ਇਹ ਕਈ ਹੁਣ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਕਿ ਨਸ਼ਾ ਲਿਆਂਦਾ ਇਹਨਾਂ ਨੇ। ਫਿਰ ਇਹਨਾਂ ਨੇ ਕਹਿੰਦੇ ਬੰਦੀ ਸਿੰਘ ਅਸੀਂ ਛਡਾਉਣੇ ਆ, ਤੇ ਬੰਦੀ ਸਿੰਘ ਬਣਾਉਣ ਵਾਲੇ ਕੌਣ ਸੀ? ਉਦੋਂ ਵੀ ਤੁਹਾਡੇ ਸੀ।
ਤੁਹਾਡੀਆਂ ਕਰਤੂਤਾਂ ਨਾਲ ਸਾਰਾ ਕੁਝ ਵਾਪਰਿਆ। ਤੇ ਤੁਹਾਡੀਆਂ ਸਰਕਾਰਾਂ ਉਦੋਂ ਤੋਂ ਉਹਨਾਂ ਨੂੰ ਕਾਤਲ ਕਹਿੰਦੇ ਸੀ, ਉਹਨਾਂ ਦੇ ਖਿਲਾਫ, ਉਹਨਾਂ ਦੇ ਹੱਕ 'ਚ ਕੋਈ ਆਵਾਜ਼ ਉਠਾਉਂਦਾ ਸੀ ਤੇ ਉਦੋਂ ਤੁਸੀਂ ਉਹਨਾਂ ਦਾ ਕੀ ਕਰਦੇ ਸੀ? ਪਰ ਇਹ ਤੁਹਾਡੀ ਵਜ੍ਹਾ ਨਾਲ ਬੰਦੀ ਸਿੰਘ ਅੰਦਰ ਹੈ, ਤੁਹਾਡੀ ਵਜ੍ਹਾ ਨਾਲ ਇਹ ਸਾਰਾ ਨਸ਼ਾ ਜਾਂ ਪੰਜਾਬ ਦੀ ਬਰਬਾਦੀ ਹੋਈ, ਪੰਜਾਬ ਦੇ ਸਿਰ ਤੇ ਜੋ ਕਰਜ਼ਾ ਚੜਿਆ, ਜੋ ਤਾਂ ਇਹ ਸਾਰਾ ਕੁਝ ਤੁਹਾਡੀ ਦੇਣ ਆ। ਇਸ ਕਰਕੇ ਇਹਨਾਂ ਨੂੰ ਹੁਣ ਬਚੀਏ ਇਹਨਾਂ ਕੋਲੋਂ। ਜੇ ਆਪਾਂ ਚਾਹੁੰਦੇ ਕਿ ਆਪਣੀ ਨੌਜਵਾਨੀ ਤਾਂ ਇਹ ਸਾਡੇ ਸਿੱਖੀ ਸਰੂਪ ਨੂੰ ਖਾਸ ਕਰਕੇ ਜਿਹੜੀਆਂ ਸਰਕਾਰਾਂ ਇਹ ਸਾਡੀ ਕੌਮ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਹ ਚਾਹੁੰਦੀਆਂ ਕਿ ਪੰਜਾਬ ਨੂੰ ਉਜਾੜ ਦਈਏ, ਪੰਜਾਬ ਦੇ ਜਿਹੜੇ ਨੌਜਵਾਨ ਆ ਜਾਂ ਤਾਂ ਨਸ਼ਿਆਂ 'ਚ ਮਾਰ ਦਈਏ ਜਾਂ ਇੱਥੇ ਪ੍ਰਦੇਸ਼ਾਂ 'ਚ ਧੱਕ ਦਈਏ। ਉਹ ਪ੍ਰਦੇਸ਼ਾਂ 'ਚ ਧੱਕੇ ਖਾਣ, ਉਹਨਾਂ ਦਾ ਮਾਂ ਪਿਓ ਇੱਥੇ ਰੁਲਦਾ ਰਹੇ। ਇਸ ਕਰਕੇ ਆਪਾਂ ਹੁਣ ਸੁਚੇਤ ਹੋਈਏ, ਇਹਨਾਂ ਨੂੰ ਕੋਈ ਮੌਕਾ ਆਪਣੇ ਕੌਮ ਨੂੰ ਬਚਾਉਣਾ। ਫਿਰ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨਾਂ ਨੂੰ ਤਕੜਾ ਕਰੀਏ ਇਕੱਠੇ। ਦਿੱਲੀ ਤੋਂ ਆ ਕੇ ਸਾਡੇ ਤੇ ਜਿਹੜੇ ਉਦੋਂ ਸਾਡੀ ਕੌਮ ਨੇ ਸੋਚਿਆ ਸੀ ਸ਼ਾਇਦ ਇਹ ਦੋ ਚੀਜ਼ਾਂ, ਦੋਵਾਂ ਜਿਹੜੇ ਸਾਨੂੰ ਵਾਰੀ ਵਾਰੀ ਲੁੱਟਦੇ ਆ, ਕੁੱਟਦੇ ਆ, ਇਹਨਾਂ ਤੋਂ ਸ਼ਾਇਦ ਸਾਨੂੰ ਕੋਈ ਨਿਜਾਤ ਮਿਲੂਗੀ, ਕੋਈ ਰਾਹਤ ਮਿਲ ਜੂਗੀ। ਤੀਜੇ ਲਿਆਂਦੇ ਉਦੋਂ ਬੜਾ ਸੀ, ਸਾਰਿਆਂ ਨੇ ਅੱਡੀਆਂ ਚੁੱਕ ਕੇ ਜ਼ੋਰ ਲਾਇਆ ਇਹਨਾਂ ਪਿੱਛੇ ਤਨ ਮਨ ਧਨ ਨਾਲ। ਪਰ ਇਹਨਾਂ ਨੇ ਜੋ ਥੋੜੇ ਸਮੇਂ 'ਚ ਹੀ ਆਪਣਾ ਰੰਗ ਵਿਖਾਉਣਾ ਸੱਟ ਕੇ ਇਹ ਬਹੁਤ ਸਿੱਖ ਵਿਰੋਧੀ, ਖਾਸ ਕਰਕੇ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਿਨ੍ਹਾਂ ਨੇ ਉਹ ਦੂਜਿਆਂ ਨੂੰ ਤਾਂ ਥੋੜਾ ਲੰਮੇ ਸਮੇਂ 'ਚ ਇੱਥੇ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਇਹਨਾਂ 2-3 ਸਾਲਾਂ ਦੇ ਵਿੱਚ ਹੀ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ। ਇਸ ਕਰਕੇ ਆਪਾਂ ਪੰਜਾਬ ਨੂੰ ਜੇ ਬਚਾਉਣਾ, ਆਪਣੀ ਨੌਜਵਾਨੀ ਨੂੰ ਬਚਾਉਣਾ, ਤੇ ਇਹਨਾਂ ਸਾਰਿਆਂ ਤੋਂ ਜਿੰਨੇ ਵੀ ਦਿੱਲੀ ਤੋਂ ਚੱਲਣ ਵਾਲੇ, ਦਿੱਲੀ ਚਾਹੁੰਦੀ ਨਹੀਂ ਕਿ ਪੰਜਾਬ ਵਸਦਾ ਰਹੇ, ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ। ਇਸ ਕਰਕੇ ਆਪਾਂ ਜੇ ਪੰਜਾਬ ਨੂੰ ਆਬਾਦ, ਕਿਉਂਕਿ ਗੁਰੂ ਸਾਹਿਬ ਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਪੰਜਾਬ ਨੂੰ ਗੁਰੂ ਦੀ ਸੋਚ ਹੀ ਬਚਾ ਸਕਦੀ ਆ, ਗੁਰੂ ਨੂੰ ਸਮਰਪਿਤ ਲੋਕ ਹੀ ਬਚਾ ਸਕਦੇ ਆ। ਇਸ ਕਰਕੇ ਆਪਾਂ ਸਾਰੇ ਜਣੇ ਤਕੜੇ ਹੋਈਏ। ਤੇ ਜੋ ਭਾਈ ਮਨਦੀਪ ਸਿੰਘ ਆ, ਅੱਗੇ ਦੱਸਿਆ ਗਿਆ ਕਿ ਉਹਨਾਂ ਦੇ ਭਰਾ ਦੀ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡਾ ਉਪਕਾਰ ਹੋਇਆ ਸਾਡੀ ਕੌਮ ਤੇ ਉਹਦਾ। ਇਸ ਕਰਕੇ ਉਹਨੇ ਆਪਣੀ ਜਾਨ ਜੋਖਮ ਚ ਪਾ ਕੇ ਸਾਰੇ ਕਾਰਜ ਕੀਤੇ ਆ, ਤੇ ਆਪਣਾ ਤੇ ਇੱਕ ਵੋਟ ਪਾ ਕੇ ਉਹਦਾ ਕੋਈ ਕਰਜ਼ਾ ਉਤਾਰ ਸਕਦੇ ਆ, ਉਹਦਾ ਭਲਾ ਕਰ ਸਕਦੇ ਆ। ਕੌਮ ਦੀ ਚੜ੍ਹਦੀ ਕਲਾ ਵਾਸਤੇ ਇਹ ਵੋਟ ਪਾਉਣੀ ਆ, ਆਪ ਨੌਜਵਾਨੀ ਦਾ ਭਵਿੱਖ ਬੜਾ ਬਚਾਉਣ ਵਾਸਤੇ। ਬਾਕੀ ਇਹ ਚੀਜ਼ਾਂ ਕਿ ਗਲੀਆਂ ਨਾਲੀਆਂ ਜਿੱਥੇ ਕਿ 70 ਸਾਲਾਂ 'ਚ ਨਹੀਂ ਬਣੀਆਂ, ਹੁਣ ਵੀ ਇਹੋ ਜਿਹੇ ਹਾਲਾਤ ਰਹਿਣੇ। ਹੁਣ ਵੀ ਇਹ ਖਾਲੀ ਆ ਤਰਨ ਤਾਰਨ ਦਾ ਹਲਕਾ, ਬਾਕੀ ਹੋਰ ਪੂਰੇ ਪੰਜਾਬ 'ਚ ਵੇਖ ਲਓ ਤੁਸੀਂ, ਉੱਥੇ ਕੀ ਉੱਥੇ ਵੀ ਸੜਕਾਂ ਨਾਲ, ਗਲੀਆਂ ਨਾਲੀਆਂ, ਸੜਕਾਂ ਤੇ ਪਾਣੀ ਘੁੰਮ ਰਿਹਾ, ਸਭ ਕੁਝ ਹੋ ਰਿਹਾ। ਤੇ ਇਸ ਕਰਕੇ ਇਹਨਾਂ ਨੇ ਕਰਨਾ ਕੁੱਖ ਨਹੀਂ, ਇਹ ਖਾਲੀ ਹੁਣ ਥੋੜੇ ਦਿਨਾਂ ਦਾ ਡਰਾਮਾ ਵਾ। ਇੱਥੋਂ ਆਪਾਂ ਬਚੀਏ ਇਹਨਾਂ ਦੇ ਝਾਂਸੇ ਤੋਂ। ਹੁਣ ਸਾਨੂੰ ਡਰਾ ਵੀ ਰਹੇ ਆ ਕਿ ਹਾਂ ਜੀ, ਜੇ ਨਾ ਵੋਟ ਪਾਏ, ਜਿੱਦਾਂ ਕਹਿ ਰਹੇ ਝੂਠੇ ਪਰਚੇ ਪਾ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ। ਪਰ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਇੰਨਾ ਡਰਨ ਵਾਲੇ ਨਹੀਂ।
ਤੇ ਦੂਸਰੇ ਇਸ ਕਰਕੇ ਆਪਾਂ ਇਹਨਾਂ ਦੇ ਝਾਂਸੇ 'ਚ ਨਾ ਆ ਕੇ।
ਕੌਮ ਵਾਸਤੇ ਅੱਜ ਇਤਿਹਾਸਕ ਦਿਨ ਹੈ। ਸਾਡਾ ਪੁਰਾਤਨ ਇਤਿਹਾਸ ਦੁਹਰਾਉਂਦਿਆਂ ਹੋਇਆਂ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਜੀਆਂ ਨੇ ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਚਾਹੇ ਪੂਰੇ ਦੇਸ਼ ਦੀ ਸੀ, ਜਿਹਦੇ ਵਿੱਚ ਪੰਜਾਬ ਵੀ ਆਉਂਦਾ ਹੈ, ਤੇ ਜਦੋਂ ਮੈਂ ਸਮਝਦਾ ਉਸ ਦੇ ਮੂੰਹ ਨੂੰ ਖੂਨ ਲੱਗਿਆ ਕਿ ਪੂਰੀ ਮਾਨਵਤਾ ਨੂੰ, ਪੂਰੀ ਦੁਨੀਆ ਨੂੰ, ਪੂਰੇ ਦੇਸ਼ ਨੂੰ ਇਸ ਖੂਨੀ ਡੈਣ ਤੋਂ ਖਤਰਾ, ਤਾਂ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ ਉਹਨੂੰ ਸੋਧਾ ਲਾਇਆ। ਤਾਂਹੀਓ ਅਸੀਂ ਕਹਿੰਦੇ ਆ ਕਿ ਧਰਮੀਆਂ ਕੋ ਯਾਦ ਕੀਏ ਹੈ, ਪਾਪੀਆਂ ਕੋ ਦੰਡ ਦੀਏ ਹੈ। ਧਰਮੀਆਂ ਨੂੰ ਯਾਦ ਇਸ ਕਰਕੇ ਕਰਦੇ ਆ ਕਿ ਉਹ ਆਪਣਾ ਬਲੀਦਾਨ ਦੇ ਕੇ ਪਾਪੀਆਂ ਨੂੰ ਦੰਡ ਦਿੰਦੇ ਆ, ਜਿਸ ਤਰ੍ਹਾਂ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਨੇ ਦਿੱਤਾ। ਇਹ ਸਾਡਾ ਇਤਿਹਾਸ ਹੈ ਤੇ ਨਾਲ ਇਹ ਵੀ ਸਾਡਾ ਇਤਿਹਾਸ ਹੈ ਕਿ ਚਾਹੇ ਪੰਜਾਬ ਜਾਂ ਅੰਮ੍ਰਿਤਸਰ ਹਿੰਦੁਸਤਾਨ ਦਾ ਹਿੱਸਾ, ਪਰ ਉਸ ਜੋ ਪਾਪਣ ਇੰਦਰਾ ਗਾਂਧੀ ਚਾਹੇ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਹਨੂੰ ਸੋਧਾ ਲਾਉਣ ਵਾਲੇ ਯੋਧਿਆਂ ਸਿੰਘਾਂ ਦੀ ਅੱਜ ਇੱਥੇ ਅਰਦਾਸ ਹੋਈ ਹੈ। ਹਰਮੰਦਰ ਸਾਹਿਬ ਦੇ ਅਰਦਾਸੀਏ ਨੇ, ਭਾਈ ਬਲਜੀਤ ਸਿੰਘ ਨੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਅੱਜ ਦੇ ਦਿਨ ਕਾਂਗਰਸ ਦੀ ਪ੍ਰਧਾਨ ਮੰਤਰੀ ਪਾਪਣ ਇੰਦਰਾ ਗਾਂਧੀ ਨੂੰ ਸੋਧਾ ਲਾਉਣ ਵਾਲੇ, ਗੱਡੀ ਚਾੜਨ ਵਾਲੇ ਯੋਧੇ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਦੀ ਯਾਦ 'ਚ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਸਨ। ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀਆਂ ਜਥੇਬੰਦੀਆਂ ਨੇ ਬੜੇ ਧੂਮਧਾਮ ਨਾਲ ਇਹ ਦਿਹਾੜਾ ਮਨਾਇਆ ਅਤੇ ਉਹਨਾਂ ਸ਼ਹੀਦਾਂ ਦੀ, ਮੈਂ ਸਮਝਦਾ ਜੋ ਸ਼ਹੀਦਾਂ ਵਾਸਤੇ ਜੋ ਪ੍ਰਣਾਮ ਕੀਤਾ, ਸਲਾਮ ਕੀਤਾ ਕਿ ਕੌਮ ਦੇ ਜੇ ਜਿੰਦਾ ਹੈ, ਜੇ ਕੌਮ ਦੀ ਹੋਂਦ ਹੈ, ਜੇ ਵੱਖਰੀ ਪਹਿਚਾਣ ਹੈ, ਤਾਂ ਇਹਨਾਂ ਸ਼ਹੀਦਾਂ ਕਰਕੇ ਹੈ, ਇਹਨਾਂ ਯੋਧਿਆਂ ਕਰਕੇ ਹੈ।